ਵਾਹਿਗੁਰੂ ਜੀ। ਕਿਸੇ ਬੜੇ ਪਿਆਰੇ ਸਾਧੂ ਦੇ ਬੋਲ ਨੇ, ਆਪ ਜੀ ਨਾਲ ਸਾਂਝੇ ਕਰਦੇ ਆਂ। ਸਤਿਗੁਰੂ ਦੇ ਦੀਵਾਨਗੀ ਦੇ ਵਿੱਚ ਜਦੋਂ ਕੋਈ ਜੀ ਉਤਰਦਾ ਏ ਤੇ ਕਿੱਦਾਂ ਦੇ ਹੀਰੇ ਮੋਤੀ ਸਤਿਗੁਰੂ ਬਖਸ਼ਦੇ ਨੇ। ਬੋਲ ਨੇ, ਕਹਿੰਦੇ ਧੰਨ ਹੈ ਮੇਰਾ ਨਾਨਕ ਤੇ ਉਸ ਦੀਆਂ ਬਾਤਾਂ ਵੀ ਕਮਾਲ ਨੇ। ਧੰਨ ਹੈ ਮੇਰਾ ਨਾਨਕ ਤੇ ਉਸ ਦੀਆਂ ਬਾਤਾਂ ਵੀ ਕਮਾਲ ਨੇ। ਕਦੀ ਪਾਂਡੇ ਨੂੰ ਪੜ੍ਹਾਉਣਾ, ਕਦੀ ਵੈਦ ਸਮਝਾਉਣਾ। ਕਦੀ ਪਾਂਡੇ ਨੂੰ ਪੜ੍ਹਾਉਂਦੇ ਨੇ, ਕਦੀ ਵੈਦ ਨੂੰ ਸਮਝਾਉਂਦੇ ਨੇ। ਆਪ ਜੀ ਨੇ ਸਤਿਗੁਰੂ ਦੇ ਉਹ ਬੋਲ ਸੁਣੇ ਨਾ, ਵੈਦ ਬੁਲਾਇਆ ਵੈਦਗੀ, ਪਕੜ ਢੰਡੋਲੇ ਬਾਹੇ, ਭੋਲਾ ਵੈਲ ਵੈਦ ਨਾ ਜਾਣਈ, ਕਰਕ ਕਲੇਜੇ। ਸਾਖੀ ਏ ਕਿ ਸਤਿਗੁਰੂ ਥੋੜਾ ਚੁੱਪ ਚੁੱਪ ਰਹਿਣਾ ਸ਼ੁਰੂ ਹੋਏ, ਆਪਣੇ ਪਿਆਰੇ ਦੇ ਰੰਗ 'ਚ ਮਗਨ ਰਹਿਣਾ ਸ਼ੁਰੂ ਹੋਏ। ਉਹਦੀ ਦੀਵਾਨਗੀ ਦੇ ਵਿੱਚ ਜ਼ਿਆਦਾ ਖਾਂਦੇ ਬੋਲਦੇ ਸੌਂਦੇ ਨਹੀਂ। ਹਰ ਸਮੇਂ ਸਤਿਗੁਰੂ ਦੇ ਉਹ ਬਿਰਹਾ ਦੀ ਜਿਹੜੀ ਏ ਉਹਦੇ ਰੰਗ ਦੇ ਵਿੱਚ ਚੱਲਦੇ ਰਹਿੰਦੇ। ਮਾਤਾ ਪਿਤਾ ਨੇ ਸੋਚਿਆ ਕਿ ਸ਼ਾਇਦ ਬਿਮਾਰ ਹੋ ਗਏ ਨਾਨਕ, ਇਸ ਕਰਕੇ ਵੈਦ ਨੂੰ ਬੁਲਾਇਆ ਏ, ਉਸ ਸਮੇਂ ਦੇ ਡਾਕਟਰ ਨੂੰ ਬੁਲਾਇਆ ਏ। ਤੇ ਵੈਦ ਆ ਕੇ ਬਾਂਹ ਪਕੜ ਕੇ, ਪੁਰਾਣਾ ਜਿਹੜਾ ਆਯੁਰਵੇਦਾ ਦਾ ਸੀ ਉਹ ਨਬਜ ਨੂੰ ਦੇਖ ਕੇ ਬਿਮਾਰੀ ਰੋਗ ਪਕੜਦੇ ਸੀ, ਤੇ ਪਕੜ ਕੇ ਦੇਖਣ ਲੱਗਾ ਤੇ ਸਤਿਗੁਰੂ ਗਾ ਉੱਠੇ ਕਿ ਵੈਦ ਬੁਲਾਇਆ ਵੈਦਗੀ, ਪਕੜ ਢੰਡੋਲੇ ਬਾਹੇ, ਭੋਲਾ ਵੈਦ ਨਾ ਜਾਣਈ, ਕਰਕ ਕਲੇਜੇ ਮਾਹੇ। ਕਿ ਹੇ ਵੈਦ, ਤੂੰ ਭੋਲਾ ਏ, ਤੂੰ ਜਾਣਦਾ ਨਹੀਂ ਏ, ਤੂੰ ਬਾਂਹ ਤੋਂ ਮੇਰਾ ਰੋਗ ਕੀ ਜਾਣਦਾ ਏ। ਮੇਰੇ ਹਿਰਦੇ 'ਚ ਉਹਦੇ ਮਿਲਾਪ ਦੀ ਕਰਕ ਏ, ਉਹਦੇ ਬਿਰਹਾ ਦਾ ਕੋਈ ਤੀਰ ਏ, ਉਹਦੇ ਵਿਛੋੜੇ ਦਾ ਕੋਈ ਰੰਗ ਏ, ਬਾਂਹ ਤੋਂ ਨਹੀਂ ਪਤਾ ਚੱਲੇਗਾ। ਕਦੀ ਪਾਂਡੇ ਨੂੰ ਪੜ੍ਹਾਉਣਾ, ਕਦੀ ਵੈਦ ਸਮਝਾਉਣਾ। ਇੱਕ ਇੱਕ ਸਾਖੀ, ਇੱਕ ਇੱਕ ਇਤਿਹਾਸ ਦੀ ਗੱਲ ਉਸ ਪਿਆਰੇ ਨੇ ਇਹਨਾਂ ਸ਼ਬਦਾਂ 'ਚ ਪਰੋਈ ਏ ਬੜੇ ਰੰਗ ਦੇ ਨਾਲ। ਕਦੀ ਪਾਂਡੇ ਨੂੰ ਪੜ੍ਹਾਉਣਾ, ਕਦੀ ਵੈਦ ਸਮਝਾਉਣਾ, ਕਦੀ ਉਹ ਤੇਰਾਂ ਤੇਰਾਂ ਤੋਲੇ, ਕਦੀ ਉਹ ਤੇਰਾਂ ਤੇਰਾਂ ਤੋਲੇ, ਉਸ ਦੇ ਸੱਚੇ ਸੌਦੇ ਬੇਮਿਸਾਲ ਨੇ। ਧੰਨ ਹੈ ਮੇਰਾ ਨਾਨਕ ਤੇ ਉਸ ਦੀਆਂ ਬਾਤਾਂ ਵੀ ਕਮਾਲ ਨੇ। ਧੰਨ ਹੈ ਮੇਰਾ ਨਾਨਕ।
ਕਿਤੇ ਅਲਾਹੀ ਗੀਤ ਗਾਵੇ, ਕਿਤੇ ਅਲਾਹੀ ਗੀਤ ਗਾਵੇ, ਕਿਤੇ ਸੁੱਤਾ ਸੱਪ ਛਾਵੇਂ। ਕੋਈ ਕਹੇ ਭੂਤਨਾ ਬੇਤਾਲਾ, ਕੋਈ ਕਹੇ ਅਵਤਾਰ ਨੇ। ਧੰਨ ਹੈ ਮੇਰਾ ਨਾਨਕ ਤੇ ਉਸ ਦੀਆਂ ਬਾਤਾਂ ਵੀ ਕਮਾਲ ਨੇ। ਧੰਨ ਹੈ ਮੇਰਾ ਨਾਨਕ ਤੇ ਉਸ ਦੀਆਂ ਬਾਤਾਂ ਵੀ ਕਮਾਲ ਨੇ। ਕਦੀ ਪੰਡਤ ਸਮਝਾਵੇ, ਕਦੀ ਪੰਡਤ ਸਮਝਾਵੇ, ਕਦੀ ਕਾਬੇ ਨੂੰ ਫਿਰਾਵੇ, ਕਦੀ ਕਾਬੇ ਨੂੰ ਹੀ ਫੇਰ ਦਿੰਦੇ। ਕਦੀ ਪੰਡਤ ਸਮਝਾਵੇ, ਕਦੀ ਕਾਬੇ ਨੂੰ ਫਿਰਾਵੇ, ਕਦੀ ਬਾਲ ਨੂੰ ਕਹੇ ਬੁੱਢਾ, ਕਦੀ ਬਾਲ ਨੂੰ, ਬਾਬਾ ਬੁੱਢਾ ਸਾਹਿਬ ਜੀ ਨੂੰ, ਕਦੀ ਬਾਲ ਨੂੰ ਕਹੇ ਬੁੱਢਾ, ਕਦੀ ਬੁੱਢੇ ਸਿੱਧਾਂ ਨੂੰ ਬਣਾਉਂਦੇ ਬਾਲ ਨੇ। ਧੰਨ ਹੈ ਮੇਰਾ ਨਾਨਕ ਤੇ ਉਸ ਦੀਆਂ ਬਾਤਾਂ ਵੀ ਕਮਾਲ ਨੇ। ਧੰਨ ਹੈ ਮੇਰਾ ਨਾਨਕ ਤੇ ਉਸ ਦੀਆਂ ਬਾਤਾਂ ਵੀ ਕਮਾਲ ਨੇ। ਕਿਤੇ ਠੱਗ ਨੂੰ ਸੱਜਣ, ਕਿਤੇ ਠੱਗ ਨੂੰ ਸੱਜਣ, ਕਿਤੇ ਰੋਗੀ ਨੂੰ ਰਾਜੀ, ਕਿਤੇ ਡੁੱਬਦੇ ਨੂੰ ਤਰਦਾ, ਕਿਤੇ ਡੁੱਬਦੇ ਨੂੰ ਤਰਦਾ, ਕਿਤੇ ਮੋਏ ਨੂੰ ਦਿੰਦੇ ਜੀਵਾਲ ਨੇ। ਧੰਨ ਹੈ ਮੇਰਾ ਨਾਨਕ ਤੇ ਉਸ ਦੀਆਂ ਬਾਤਾਂ ਵੀ ਕਮਾਲ ਨੇ। ਕਿਤੇ ਬਾਬਰ ਨੂੰ ਜਾਬਰ, ਕਿਤੇ ਬਾਬਰ ਨੂੰ ਜਾਬਰ, ਕਿਤੇ ਲਾਲੋ ਨੂੰ ਆਦਰ। ਭਾਈ ਲਾਲੋ ਜੀ ਬਾਰੇ ਜਾਣਦੇ ਹੋ ਨਾ? ਕਿਤੇ ਬਾਬਰ ਨੂੰ ਜਾਬਰ, ਕਿਤੇ ਲਾਲੋ ਨੂੰ ਆਦਰ, ਕਿਤੇ ਵਲੀਆਂ ਨੂੰ ਖਾਲੀ, ਕਿਤੇ ਵਲੀਆਂ ਨੂੰ ਖਾਲੀ, ਕਿਤੇ ਖਾਲੀ ਲਹਿਣੇ ਨੂੰ ਲਾਉਂਦੇ ਅੰਗ ਨਾਲ ਨੇ। ਧੰਨ ਹੈ ਮੇਰਾ ਨਾਨਕ ਤੇ ਉਸ ਦੀਆਂ ਬਾਤਾਂ ਵੀ ਕਮਾਲ ਨੇ। ਧੰਨ ਹੈ ਮੇਰਾ ਨਾਨਕ ਤੇ ਉਸ ਦੀਆਂ ਬਾਤਾਂ ਵੀ ਕਮਾਲ ਨੇ। ਸਭ ਨੂੰ ਇੱਕ ਨਾਲ ਜੋੜੇ, ਸਭ ਨੂੰ ਇੱਕ ਨਾਲ ਜੋੜੇ, ਸੱਚੇ ਮਾਰਗ ਤੇ ਤੋਰੇ। ਆਓ ਕਰੀਏ ਪੁਕਾਰ, ਮਿਲ ਜਾਵੇ ਇਸ ਵਾਰ। ਆਓ ਕਰੀਏ ਪੁਕਾਰ, ਮਿਲ ਜਾਵੇ ਇਸ ਵਾਰ। ਕਿਤੇ ਰੱਖ ਲਏ ਸੰਗ, ਜਿਵੇਂ ਬਾਲਾ ਮਰਦਾਨਾ ਉਹਦੇ ਨਾਲ ਨੇ। ਧੰਨ ਹੈ ਮੇਰਾ ਨਾਨਕ ਤੇ ਉਸ ਦੀਆਂ ਬਾਤਾਂ ਵੀ ਕਮਾਲ ਨੇ। ਧੰਨ ਹੈ ਮੇਰਾ ਨਾਨਕ ਤੇ ਉਸ ਦੀਆਂ ਬਾਤਾਂ ਵੀ ਕਮਾਲ ਨੇ। ਜਿਨ੍ਹਾਂ ਨੂੰ ਨੇਹ ਲੱਗ ਗਿਆ, ਜਿਨ੍ਹਾਂ ਨੂੰ ਪ੍ਰੇਮ ਲੱਗ ਗਿਆ ਉਹ ਸੱਚੇ ਨਾਨਕ ਦਾ, ਇਹੋ ਜਿਹੇ ਨਾਨਕ ਦੇ ਆਸ਼ਿਕਾਂ ਦੀ ਗੱਲ ਏ। ਆਪ ਜੀ ਨੇ ਆਪਣੇ ਨਾਨਕ ਨੂੰ ਕਦੀ ਧਿਆਨ ਨਾਲ ਦੇਖਿਆ ਕਿ ਨਹੀਂ ਦੇਖਿਆ?